ਮਾਨਸਾ ਦੇ ਆਲੀਕੇ ਗ੍ਰਿਡ ਵਿੱਚੋਂ ਦਰਖਤ ਕੱਟੇ ਜਾਣ ਦਾ ਮਾਮਲਾ, ਪਿੰਡ ਵਾਸੀਆਂ ਵੱਲੋਂ ਜਾਂਚ ਦੀ ਮੰਗ। ਆਓ ਵੇਖਦੇ ਹਾਂ ਇੱਕ ਰਿਪੋਰਟ।
ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਆਪਣੇ ਕੈਮਰਾਮੈਨ ਬਲਜੀਤ ਪਾਲ ਦੇ ਨਾਲ ਪ੍ਰਕਾਸ਼ ਸਿੰਘ ਜ਼ੈਲਦਾਰ ਇਸ ਵਕਤ ਮਾਨਸਾ ਜ਼ਿਲ੍ਹੇ ਦੇ ਪਿੰਡ ਆਲੀਕੇ ਵਿਖੇ ਬਿਜਲੀ ਗ੍ਰਿਡ ਹੈ ਉੱਥੇ ਮੌਜੂਦ ਹਾਂ ਔਰ ਉੱਥੇ ਇੱਕ ਬਹੁਤ ਵੱਡੀ ਪੱਧਰ ਤੇ ਦਰਖਤਾਂ ਦੇ ਕੱਟੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਤੁਸੀਂ ਵੇਖ ਸਕਦੇ ਹੋ ਮੇਰੇ ਪਿੱਛੇ ਪ- ਕੱਟੇ ਪਏ ਦਰਖਤ ਆ ਸਾਹਮਣੇ ਨਜ਼ਰ ਆ ਰਹੇ ਨੇ ਦਰਖਤ, ਔਰ ਸਾਡੇ ਨਾਲ ਇੱਥੇ ਕੁਝ ਪਿੰਡ ਵਾਸੀ ਵੀ ਮੌਜੂਦ ਨੇ। ਇਹ ਦਰਖਤ ਕਿਹਨੇ ਕੱਟੇ ਆ, ਕਿਵੇਂ ਕੱਟੇ ਆ, ਕਿਹਦੀ ਮਨਜ਼ੂਰੀ ਨਾਲ ਕੱਟੇ ਆ, ਸਾਡੇ ਨਾਲ ਕੁਝ ਪਿੰਡ ਦੇ ਲੋਕ, ਕੁਝ ਪਿੰਡ ਵਾਸੀ ਮੌਜੂਦ ਨੇ। ਹਾਂਜੀ ਵੀਰ ਜੀ, ਆਪਣਾ ਕੀ ਨਾਂ ਹੈ ਤੇ ਕਿਹੜਾ ਪਿੰਡ ਆ?
ਮੇਰਾ ਪਿੰਡ ਆਲੀਕੇ ਜੀ, ਬੇਅੰਤ ਸਿੰਘ ਹੈ, ਮੈਂ ਕਲੱਬ ਪ੍ਰਧਾਨ ਹਾਂ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਆਲੀਕੇ।
ਇਹ ਜੋ ਮਾਮਲਾ ਦਰਖਤ ਕੱਟੇ ਜਾਣ ਦਾ ਇੱਥੇ ਸਾਹਮਣੇ ਆਇਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਸੇ ਦੀ ਮਨਜ਼ੂਰੀ ਨਾਲ ਕੱਟੇ ਗਏ ਆ ਜਾਂ ਇਹ ਨਜਾਇਜ਼ ਕੱਟੇ ਗਏ, ਇਹਦੇ ਬਾਰੇ ਸਾਨੂੰ ਖੁੱਲ੍ਹ ਕੇ ਜਾਣਕਾਰੀ।
ਇਹਦੀ ਕੋਈ ਮਨਜ਼ੂਰੀ ਨਹੀਂ ਮਿਲੀ ਜੀ ਇਹਨਾਂ ਨੂੰ। ਇਹ ਹਰ ਸ਼ਨੀ ਐਤਵਾਰ ਸਾਨੂੰ ਪਤਾ ਲੱਗਾ ਜੀ ਵੀ ਸ਼ਨੀ ਐਤਵਾਰ ਨੂੰ, ਇਹ ਹਰ ਐਤਵਾਰ ਨੂੰ ਜਾਂ ਸ਼ਨੀਵਾਰ ਨੂੰ ਚੋਰੀਓਂ ਦਰਖਤ ਕੱਟ ਕੇ ਤੇ ਇੱਥੋਂ ਟਰਾਲੀਆਂ ਭਰ ਕੇ ਭੇਜ ਦਿੰਦਾ ਸੀ ਜੀ।
ਕਦੋਂ ਤੁਹਾਨੂੰ ਪਤਾ ਲੱਗਿਆ ਇਸ ਗੱਲ ਦਾ?
ਇੱਕ ਕੱਲ੍ਹ ਜੀ ਅਸੀਂ ਇੱਥੇ ਜੰਗਲ ਲਾ ਰਹੇ ਸੀ, ਕਮ ਸੇ ਕਮ ਸਾਡਾ ਬਾਈ ਤੇਈ ਦਿਨਾਂ ਤੋਂ ਲਗਾਤਾਰ ਪ੍ਰੋਸੈਸ ਚੱਲ ਰਿਹਾ ਸੀ, ਪਿੰਡ 'ਚ ਬੂਟੇ ਲਾਉਣ ਦੀ ਮੁਹਿੰਮ ਚੱਲਦੀ ਸੀ। ਕੱਲ੍ਹ ਵੀ ਅਸੀਂ ਪੱਚੀ ਸੌ ਬੂਟਾ ਲਾਇਆ, ਦੋ ਤਿੰਨ ਪਿੰਡਾਂ ਦੇ ਨੌਜਵਾਨ ਇੱਥੇ ਪਹੁੰਚੇ ਸੀ ਤੇ ਅਸੀਂ ਬੂਟੇ ਲਾ ਰਹੇ ਸੀ। ਲੇਬਰ ਵਾਲੇ ਬੰਦੇ ਖੜੇ, ਮੈਂ ਉਹਨਾਂ ਨੂੰ ਕਿਹਾ, ਟਾਹਲੀ ਵੱਢੀ ਜਾਂਦੇ ਸੀ ਜੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਟਾਹਲੀ ਕਿਉਂ ਵੱਢੀ ਜਾਂਦੇ ਹੋ, ਕਿਹਤੋਂ ਪੁੱਛ ਕੇ ਵੱਢੀ ਆ ਤੁਸੀਂ? ਉਹ ਡਰ ਜੇ ਗਏ। ਮੈਂ ਕਿਹਾ ਮੈਂ ਟਾਹਲੀ ਨਾ ਵੱਢ ਲਿਓ, ਮੈਂ ਪਰਚਾ ਦਰਜ ਕਰਾ ਦੂੰ। ਤੇ ਕਹਿੰਦੇ ਬਾਈ ਜੀ ਸਾਨੂੰ ਤਾਂ ਐਂ ਕਹਿਤਾ ਬਾਹ ਕਹਿਤਾ ਨਹੀਂ ਵੱਢਦੇ ਜੀ। ਮੈਂ ਕਿਹਾ ਚੱਲ ਮੈਂ ਤੁਹਾਨੂੰ ਛੱਡ ਦਿੰਦਾ। ਕਹਿੰਦੇ ਜੀ ਵਿੰਗੀ ਸੀ ਟਾਹਲੀ, ਇਹ ਤਾਂ ਵੱਢਤੀ। ਮੈਂ ਚੱਲ ਜੇ ਵਿੰਗੀ ਸੀ ਟਰਾਲੀ ਆ ਤਾਂ ਵੱਢਤੀ, ਹੋਰ ਨਾ ਵੱਢ ਲਿਓ ਕੋਈ, ਮੈਂ ਤੁਹਾਡੇ ਤੇ ਪਰਚਾ ਦਰਜ ਕਰਾਊਂ। ਕਹਿੰਦੇ ਜੀ ਚੱਲ ਇੰਨਾ ਕਹਿਤਾ ਜੀ, ਤੇ ਉਹ ਬੰਦੇ ਇੱਥੋਂ ਭੱਜ ਗਏ ਜੀ। ਸ਼ਾਮ ਨੂੰ ਅਸੀਂ ਛੇ ਸਵਾ ਛੇ ਵਜੇ ਜੀ, ਕਾਫੀ ਨੌ ਮੁੰਡੇ ਸੀਗੇ ਸਾਡੇ, ਅਸੀਂ ਬੂਟੇ ਲਾ ਕੇ ਵਾਪਸ ਆ ਰਹੇ ਸੀ। ਇੱਥੇ ਮੈਨੂੰ ਗੂੰਜ ਸੁਣਾਈ ਦਿੱਤੀ ਜੀ, ਮਤਲਬ ਜਿਹੜਾ ਬਿਜਲੀ ਆ ਪੈਟਰੋਲ ਵਾਲਾ ਆਰਾ ਹੁੰਦਾ ਜੀ, ਉਹ ਪੈਟਰੋਲ ਤੇ ਚੱਲਣ ਵਾਲਾ ਆਰੇ ਦਾ ਖੜਕਾ ਜਿਹਾ ਆਇਆ ਜਾਂ ਆਵਾਜ਼ ਆਈ। ਉਹ ਮੁੰਡਾ ਕੋਈ ਕਹਿੰਦਾ ਵੀ ਸਕੂਟਰ ਚੱਲੀ ਜਾਂਦਾ। ਮੈਂ ਕਿਹਾ ਸਕੂਟਰ ਨਹੀਂ ਚੱਲੀ ਜਾਂਦਾ, ਆਰਾ ਚੱਲੀ ਜਾਂਦਾ ਅੰਦਰ। ਤੇ ਜਦੋਂ ਇੱਥੇ ਆ ਕੇ ਅਸੀਂ ਆਵਾਜ਼ ਮਾਰੀ, ਉਹ ਬੰਦੇ ਭੱਜ ਚੱਲੇ ਜੀ। ਮੈਂ ਉਹਨਾਂ ਦੀ ਵੀਡੀਓ ਵੀ ਬਣਾਈ ਜੀ, ਤੁਹਾਨੂੰ ਦੇਊਂਗਾ, ਮੇਰੇ ਕੋਲ ਪ੍ਰੂਫ ਹੈ। ਇਹ ਤੇਰਾਂ ਦਰਖਤ ਵੱਢੇ ਆ ਜੀ ਦੋ ਹਫ਼ਤਿਆਂ ਦੇ ਵਿੱਚ ਵਿੱਚ। ਪਹਿਲੇ ਹਫ਼ਤੇ ਵੀ ਵੱਢੇ, ਉਦੋਂ ਪਹਿਲਾਂ ਵੀ ਵੱਢੇ, ਉਹ ਪੁਰਾਣੇ ਹੋ ਚੁੱਕੇ, ਚਲੋ ਆਪਾਂ ਨਹੀਂ ਉਹ ਕਰ ਸਕਦੇ। ਤੇ ਤੇਰਾਂ ਦਰਖਤ ਆ ਦੋ ਤਿੰਨ ਹਫ਼ਤਿਆਂ ਦੇ ਵਿੱਚ ਵਿੱਚ ਵੱਢ ਕੇ ਇਹ ਲੈ ਗਏ ਜੀ। ਅਸੀਂ ਤਾਂ ਇਹ ਚਾਹੁੰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਹਦੀ ਕਾਰਵਾਈ, ਕਿਉਂਕਿ ਇੱਕ ਪਾਸੇ ਤਾਂ ਆਪਾਂ ਨੌਜਵਾਨਾਂ ਨੂੰ ਜਾਗਰਤ ਕਰ ਰਹੇ ਹਾਂ, ਜ਼ੋਰ ਲਾ ਰਹੇ ਹਾਂ, ਕਈ ਦਿਨਾਂ ਤੋਂ ਘਰ ਪਰਿਵਾਰ ਛੱਡ ਕੇ, ਖੇਤੀ ਛੱਡ ਕੇ ਵੀ ਅਸੀਂ ਇੱਥੇ ਨੌਜਵਾਨਾਂ ਨੂੰ ਲੈ ਕੇ ਬੂਟੇ ਲਾ ਰਹੇ ਹਾਂ ਜੀ, ਤੇ ਇੱਕ ਪਾਸੇ ਬੰਦੇ ਐ ਸਿਰਫ ਦੋ ਸੌ ਗਜ ਦੂਰੀ ਤੇ ਚੋਰੀਓਂ ਦਰਖਤ ਵੱਢ ਰਹੇ ਜੀ।
ਇਹ ਗੱਲ ਤੁਸੀਂ ਦਾਅਵੇ ਨਾਲ ਕਹਿ ਰਹੇ ਹੋ ਵੀ ਦਰਖਤ ਨਜਾਇਜ਼ ਕੱਟੇ ਆ?
ਹਾਂ, ਹਾਂਜੀ ਹਾਂਜੀ, ਸੌ ਪਰਸੈਂਟ। ਮੈਨੂੰ ਜੋ ਮਰਜ਼ੀ ਸਜ਼ਾ ਮਿਲ ਜੇ ਜਿਨ੍ਹਾਂ ਨੇ ਕੋਈ ਇੱਕ ਵੀ ਕਿਸੇ ਅਧਿਕਾਰੀ ਤੋਂ ਜਾਂ ਹੋਰ ਕੋਈ ਮਨਜ਼ੂਰੀ ਲਈ ਹੋਵੇ ਜੀ।
ਚੋਰੀਓਂ ਵੱਢੇ ਜੀ। ਤੇ ਇੱਕੋ ਹੀ ਬੰਦਾ ਜੀ, ਮੈਂ ਤੁਹਾਨੂੰ ਦੱਸਦਾ ਨਾ ਐਕਸੀਅਨ ਐਸਡੀਓ, ਉਹ ਵਿਚਾਰੇ ਅਲੱਗ-ਅਲੱਗ ਥਾਵਾਂ ਤੇ ਐਸਡੀਓ ਐਕਸੀਅਨ ਦੋਨੇ ਵਿਭਾਗਾਂ ਦੀ ਉਹ ਬੂਟੇ ਲਾ ਰਹੇ, ਇੱਥੇ ਵੀ ਲਵਾਏ ਆ ਜੀ, ਹੋਰ ਥਾਵਾਂ ਤੇ ਵੀ ਬੂਟੇ ਲਾ ਰਿਹਾ, ਪਰ ਇੱਕੋ ਇੱਕ ਬੰਦਾ ਜੀ।
ਹਾਂਜੀ ਵੀਰ ਜੀ, ਕੀ ਨਾਂ ਆਪਣਾ?
ਮੇਵਾ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਆਲੀਕੇ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਦਰਖਤ ਕੱਟੇ ਗਏ ਆ, ਇਹਦੇ ਸੰਬੰਧ ਚ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਸੰਬੰਧ ਸਰ ਅਸੀਂ ਐਂ ਕਹਿੰਦੇ ਜੀ, ਇੱਕ ਪਾਸੇ ਤਾਂ ਕੱਲ੍ਹ ਸਾਰੇ ਮਹਿਕਮੇ ਆਏ ਸੀ, ਬਿਜਲੀ ਬੋਰਡ ਦੇ ਮੁਲਾਜ਼ਮ ਵੀ ਆਏ ਸੀ ਤੇ ਬਾਰਡਰ ਬੱਸ ਮਹਿਕਮੇ ਦੇ ਮੁਲਾਜ਼ਮ ਵੀ ਆਏ ਸੀ। ਸਾਨੂੰ ਉਤਸ਼ਾਹ ਦੇ ਕੇ ਮੱਖਣ ਮੁਨੀ ਡੇਰੇ ਤੋਂ ਆਏ ਸਾਰੇ ਜਣੇ ਮਹਾਂਪੁਰਸ਼ ਵੀ ਆਏ ਸੀ ਵੀ ਸਾਡਾ ਧੰਨਵਾਦ ਕੀਤਾ ਵੀ ਤੁਸੀਂ ਚੰਗਾ ਕੰਮ ਕਰ ਰਹੇ ਹੋ। ਸਾਨੂੰ ਨਹੀਂ ਪਤਾ ਜੀ, ਅਸੀਂ ਤਾਂ ਕੋਲ ਹੀ ਲੰਘੇ ਜਾਂਦੇ ਹਾਂ, ਸਾਡਾ ਖੇਤ ਹੈ, ਗੁਰੂ ਘਰ ਆਉਂਦੇ ਹਾਂ, ਮੱਥਾ ਟੇਕਦੇ ਹਾਂ, ਸਾਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ। ਅਸੀਂ ਤਾਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਕੀ ਪਤਾ ਇਹਨਾਂ ਚੋਰਾਂ ਨੇ ਕੀ ਕੁਛ ਕਰਿਆ ਹੋਊਗਾ ਇਹ ਤੋਂ ਪਹਿਲਾਂ। ਸਾਨੂੰ ਤਾਂ ਰਾਤ ਪ੍ਰਧਾਨ ਜੀ ਸੀ ਇਹਦੇ ਨਾਲ ਸੀ, ਰਾਤ ਪਤਾ ਲੱਗਿਆ ਵੀ ਇਹ ਚੋਰੀ ਕਰੀ ਜਾਂਦੇ ਆ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਤਾਂ ਇਹੀ ਕਰਦੇ ਆ ਜੀ, ਜਿਹੜੀ ਬਣਦੀ ਕਾਰਵਾਈ ਕਾਨੂੰਨੀ ਕਾਰਵਾਈ ਕਰੇ। ਇੱਕ ਪਾਸੇ ਤਾਂ ਅਸੀਂ ਕੰਮ ਛਡਾ ਕੇ ਮੁੰਡਿਆਂ ਨੂੰ ਕਲੱਬਾਂ ਨੂੰ ਬਾਹਰਲਿਆਂ ਨੂੰ ਸੱਦ ਕੇ ਵੀ ਇੱਥੇ ਯਾਰ ਵਾਤਾਵਰਨ ਨੂੰ ਸ਼ੁੱਧ ਕਰੀਏ, ਵੀ ਦਰਖਤ ਲਾਈਏ, ਇੱਕ ਪਾਸੇ ਸ਼ਰੇਆਮ ਚੋਰੀਆਂ ਕਰਦੇ। ਸਾਨੂੰ ਕੀ ਪਤਾ ਇਹਨੇ ਨੁਕਸਾਨ ਕਰਦਾ। ਪੇਡੇ ਪਏ ਪੁਰਾਣੀਆਂ ਬੇਰੀਆਂ, ਅਸੀਂ ਬੇਰ ਖਾਂਦੇ ਰਹੇ ਹਾਂ। ਹੁਣ ਇਹ ਨੁਕਸ ਇੰਨੇ ਵਧੀਆ ਫਲ ਲੱਗਦੇ ਸੀ ਉਹਨਾਂ ਤੇ, ਇਹ ਨੁਕਸਾਨ ਕਰੀ ਜਾਂਦੇ ਕਰੋੜਾਂ ਰੁਪਏ। ਸਾਨੂੰ ਪਤਾ, ਸਾਨੂੰ ਤਾਂ ਰਾਤ ਪਤਾ ਲੱਗਿਆ ਜੀ ਵੀ ਇੱਥੇ ਸਾਡੇ ਕੋਲੇ ਚੋਰੀ ਹੋਈ ਜਾਂਦੀ ਹੈ।
ਹਾਂਜੀ ਸਰ, ਕੀ ਨਾਂ ਆਪਣਾ ਤੇ ਪਿੰਡ ਕਿਹੜਾ ਜੀ?
ਸੁਖਪਾਲ ਸਿੰਘ ਪਿੰਡ ਹੈ ਜੀ ਮੇਰਾ, ਪਿੰਡ ਆਲੀਕੇ ਹੈ ਜੀ। ਅਸੀਂ ਕਲੱਬ ਦੇ ਮੈਂਬਰ ਹਾਂ ਜੀ, ਸ਼ਹੀਦ ਸਪੋਰਟਸ ਕਲੱਬ ਆਲੀਕੇ।
ਇਹ ਦਰਖਤ ਕੱਟੇ ਜਾਣ ਦਾ ਮਾਮਲਾ ਕਿਤੇ ਇਹ ਤਾਂ ਨਹੀਂ ਵੀ ਇਹ ਜਿਹੜੀਆਂ ਝਾੜੀਆਂ ਨੇ ਉੱਪਰ ਜਿਹੜੀਆਂ ਤਾਰਾਂ ਲੰਘਦੀਆਂ ਉਹਨਾਂ ਨਾਲ ਲੱਗਦੇ ਹੋਣ ਜਾਂ ਕੋਈ ਹੋਰ ਵਜ੍ਹਾ?
ਇਹ ਕੋਈ ਵਜ੍ਹਾ ਨਹੀਂ ਜੀ। ਜੇ ਕਿਤੇ ਝਾੜੀਆਂ ਮਤਲਬ ਦਫ਼ਤਰ ਕਿਤੇ ਵੀ ਤਾਰ ਨਾਲ ਕਿਤੇ ਸਾਨੂੰ ਟੈਚਿੰਗ ਕਰਦਾ ਦਿਖ ਜਾ, ਪੇਡੇ ਪਏ ਨਾ, ਪੇਡਿਆਂ ਦੇ ਹਿਸਾਬ ਨਾਲ ਵੀ ਜੇ ਪੇਡ ਮਤਲਬ ਦਫ਼ਤਰ ਦੇ ਉੱਤੋਂ ਦੀ ਤਾਰ ਜਾਂਦੀ ਹੋਈ, ਅਸੀਂ ਮਤਲਬ ਉਹਦੇ ਗੁਨਾਹਗਾਰ ਹਾਂ। ਪਰ ਜਦੋਂ ਤਾਂ ਤਾਰ ਤਾਂ ਨੇੜੇ ਤੇੜੇ ਦੀ ਵੀ ਨਹੀਂ, ਤਾਰਾਂ ਕਿਤੇ ਨੇ ਜਿਹੜੇ ਜਿਹੜੀਆਂ ਤਾਰਾਂ ਉਹ ਤਾਰਾਂ ਉਹ ਲੱਗਦੇ ਰਹੇ ਨੇ, ਉਹ ਲੱਗ ਰਹੇ ਨੇ ਟਾਹਣੀਆਂ, ਉਹ ਉਹ ਦਫ਼ਤਰ ਛੋਟੇ ਸੀ, ਉਹ ਉਹਨੇ ਕੱਟੇ ਨਹੀਂ, ਮੋਟੇ ਜਿਹੜੇ ਪੂਰੇ ਮਤਲਬ ਡਬਲ ਪੇਡੇ ਨੇ ਉਹ ਪੇਡੇ ਕੱਟੇ ਆ। ਇਹ ਬੰਦਾ
ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ, ਮਹਿਕਮੇ ਤੋਂ ਕੀ ਮੰਗ ਕਰਦੇ ਹੋ?
ਦੇਖੋ, ਮਹਿਕਮਾ ਵੀ ਦਫ਼ਤਰਾਂ ਦੇ ਨਾਲ ਜੁੜਿਆ ਹੋਇਆ ਹੈ। ਆਪਾਂ ਬੱਚੋ ਬੱਚੀ ਕਹਿ ਰਹੇ ਵੀ ਜਿੰਨੇ ਦਫ਼ਤਰ ਲਾਵਾਂਗੇ ਪਾਣੀ ਬਚਾਵਾਂਗੇ, ਹਰੇਕ ਬੱਚੇ ਤੋਂ ਲੈ ਕੇ ਬਜ਼ੁਰਗ ਸਾਰਾ ਇਹ ਕਹਿ ਰਿਹਾ ਵੀ ਆਪਾਂ ਬਚਾਓ ਬਚਾਓ ਬਚਾਓ। ਪਰ ਇਹ ਤਾਂ ਮਤਲਬ ਜ਼ੋਰਦਾਰ ਕਹਿੰਦੇ ਆ ਵੀ ਇਹ ਬੰਦਾ ਕਿਸੇ ਪਾਸੇ ਨਹੀਂ ਬਖਸ਼ਿਆ ਜਾਣਾ ਚਾਹੀਦਾ। ਆਹ ਘੱਟੋ ਘੱਟ ਸਾਡੀਆਂ ਮਤਲਬ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਦੀ, ਅਸੀਂ ਉਦੋਂ ਬੱਚੇ ਸੀ, ਇੱਥੇ ਪਸ਼ੂ ਚਾਰਦੇ ਹੁੰਦੇ ਗ੍ਰੈਡ ਬਣਨ ਤੋਂ ਪਹਿਲਾਂ। ਆਹ ਬੇਰੀਆਂ ਉਦੋਂ ਦੀਆਂ ਜਿਹੜੀਆਂ ਪਿੱਛੇ ਅਸੀਂ ਬੇਰੀਆਂ ਦੇ ਬੇਰ ਖਾਣ ਪਿੱਛੇ ਲੜਦੇ ਹੁੰਦੇ, ਆਪ ਚ ਜਵਾਕ ਲੜ ਪਾਉਂਦੇ, ਮੈਂ ਬੇਰ ਚੁਗਣੇ।
ਹੁਣ ਬੇਰੀਆਂ ਹੈ ਨਹੀਂ ਉਹ?
ਉਹ ਵੇਖੋ ਜੀ ਸਾਹਮਣੇ ਪਈਆਂ, ਉਹ ਪੱਟੀਆਂ ਪਈਆਂ, ਉੱਤੋਂ ਵੱਢੀਆਂ ਪਈਆਂ। ਆਹ ਆਹ ਉਹਨਾਂ ਦਾ ਮਾਲ ਪਿਆ, ਮੋਟਾ ਮਾਲ ਚੱਕ ਕੇ ਵੇਚਤਾ, ਮੁੱਢ ਪਿਆ, ਤੇ ਆਹ ਜਿਹੜਾ ਮਾਲ ਪਿਆ ਉਹਨਾਂ ਦਾ ਜਿਹੜਾ ਟਾਹਣਾ ਟੱਪਾ ਹੈਗਾ ਉਹ ਸਾਰਾ ਸਬੂਤ ਪਿਆ ਜੀ। ਇੱਥੇ ਨਹੀਂ ਇਕੱਲੇ, ਉਧਰ ਵੀ ਪਿਆ। ਘੱਟੋ ਘੱਟ ਚੌਦਾਂ ਪੰਦਰਾਂ ਦਫ਼ਤਰ ਮੋਟੇ ਦਫ਼ਤਰ ਵੇਚਿਆ ਨੇ। ਜੇ ਸਰ ਮਤਲਬ ਤਾਰਾਂ ਨਾਲ ਨੁਕਸਾਨ ਲੱਗਦਾ ਹੁੰਦਾ, ਉਹਦਾ ਤਾਂ ਅਸੀਂ ਵੀ ਕਹਿ ਸਕਦੇ ਹਾਂ ਵੀ ਯਾਰ ਬਾਕੀ ਇਹ ਤਾਰ ਦੇ ਨਾਲ ਲੱਗਦੀ ਹੈ, ਸਾਨੂੰ ਵੀ ਬਿਜਲੀ ਦੇ ਕੱਟ ਲੱਗਣਗੇ, ਸਾਡੀਆਂ ਮੋਟਰਾਂ ਖੜਨਗੀਆਂ। ਅਸੀਂ ਸਮਾਂ ਇਹਦੇ ਨਾਲ ਲੱਗ ਕੇ ਵਢਾਉਂਦੇ ਵੀ ਬਾਈ ਆਹ ਡਾਹਣਾ ਵੱਢ, ਅਸੀਂ ਆਪ ਨਾਲ ਲੱਗ ਕੇ ਵਢਾਉਂਦੇ, ਕਲੱਬ ਥਰੂ ਕਲੱਬ ਥਰੂ ਵਢਾਉਂਦੇ, ਪੰਚਾਇਤ ਥਰੂ ਵਢਾਉਂਦੇ।
ਸੋ ਇਹ ਸਨ ਸਾਡੇ ਨਾਲ ਅ, ਪਿੰਡ ਆਲੀਕੇ ਦੇ ਵਸਨੀਕ, ਜਿਨ੍ਹਾਂ ਨੇ ਗ੍ਰਿਡ ਦੇ ਵਿੱਚੋਂ ਵੱਡੀ ਪੱਧਰ ਤੇ ਜਿਹੜੇ ਦਰਖਤ ਕੱਟਣ ਦਾ ਮਾਮਲਾ ਹੈ ਉਹਦੇ ਬਾਰੇ ਜਾਣਕਾਰੀ ਸਾਨੂੰ ਦਿੱਤੀ ਹੈ ਤੇ ਪ੍ਰਸ਼ਾਸਨ ਤੋਂ ਇਹਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਦਰਖਤ ਕੱਟੇ ਜਾਣ ਦੇ ਮਾਮਲੇ ਦੇ ਵਿੱਚ ਗ੍ਰਿਡ ਦੇ ਇੱਕ ਅਧਿਕਾਰੀ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ ਔਰ ਇਸ ਦੀ ਗੰਭੀਰਤਾ ਨਾਲ ਜਾਂਚ ਚੱਲ ਰਹੀ ਹੈ।